ਹਰਿਆਣਾ ਤੇ ਪੰਜਾਬ ਤੇ ਐਸਪੀ ਹਰਿਆਣਾ, ਐਸਪੀ ਅੰਬਾਲਾ ਤੇ ਪਟਿਆਲਾ ਤੇ ਉਹ ਡੀਸੀ ਅੰਬਾਲਾ ਤੇ ਪਟਿਆਲਾ ਹੋਣਗੇ, ਤੇ ਉਹ ਤੋਂ ਉਸ ਮੀਟਿੰਗ ਹੋਲਡ ਹੋਣ ਤੋਂ ਇਮੀਡੀਏਟਲੀ ਬਾਅਦ ਇਹਨੂੰ ਖੋਲ੍ਹ ਦਿੱਤਾ ਜਾਵੇ ਬਾਰਡਰ ਨੂੰ।
ਇਹ ਜੋ ਛੇ ਨਾਂ ਦਿੱਤੇ ਗਏ ਨੇ, ਇਹ ਜਦੋਂ ਕਿਸਾਨਾਂ ਨਾਲ ਗੱਲਬਾਤ ਕਰਨਗੇ ਤਾਂ ਉਮੀਦ ਹੈ ਕਿ ਮਸਲੇ ਦਾ ਹੱਲ ਜ਼ਰੂਰ ਕੋਈ ਨਾ ਕੋਈ ਨਿਕਲੂਗਾ।
रास्ता खुलेगा, ये सभी के लिए सुखद होगा।
ਕੀ ਫਰਵਰੀ ਮਹੀਨੇ ਤੋਂ ਬੰਦ ਪਿਆ ਸ਼ੰਭੂ ਬਾਰਡਰ ਇੱਕ ਹਫ਼ਤੇ ਦੇ ਅੰਦਰ ਖੁੱਲ ਜਾਵੇਗਾ? ਕੀ ਆਵਾਜਾਈ ਮੁੜ ਬਹਾਲ ਹੋ ਸਕੇਗੀ? ਕਿ ਕਿਸਾਨ ਘਰਾਂ ਨੂੰ ਵਾਪਸ ਪਰਤਣਗੇ ਜਾਂ ਦਿੱਲੀ ਕੂਚ ਕਰਨਗੇ? ਇਸ ਦੀ ਤਸਵੀਰ ਜਲਦ ਸਾਫ਼ ਹੋਣ ਵਾਲੀ ਹੈ। ਕਾਊਂਟਡਾਊਨ ਸ਼ੁਰੂ ਹੋ ਗਿਆ ਹੈ। ਸੁਪਰੀਮ ਕੋਰਟ ਦੇ ਵਿੱਚ ਅੱਜ ਸ਼ੰਭੂ ਬਾਰਡਰ ਖੋਲ੍ਹਣ ਨੂੰ ਲੈ ਕੇ ਅਹਿਮ ਸੁਣਵਾਈ ਹੋਈ ਹੈ। ਸੁਪਰੀਮ ਕੋਰਟ ਨੇ ਸ਼ੰਭੂ ਬਾਰਡਰ ਨੂੰ ਅੰਸ਼ਕ ਤੌਰ ਤੇ ਖੋਲ੍ਹਣ ਦੇ ਹੁਕਮ ਦੇ ਦਿੱਤੇ ਨੇ। ਹਾਈਵੇ ਦੀ ਇੱਕ ਇੱਕ ਲੇਨ ਖੋਲ੍ਹਣ ਦੇ ਹੁਕਮ ਦਿੱਤੇ ਗਏ ਨੇ। ਦੋਹਾਂ ਸੂਬਿਆਂ ਦੇ ਡੀਜੀਪੀਜ਼ ਨੂੰ ਮੀਟਿੰਗ ਕਰਨ ਦੇ ਵੀ ਨਿਰਦੇਸ਼ ਹੋਏ ਨੇ। ਪੰਜਾਬ ਤੇ ਹਰਿਆਣਾ ਦੇ ਡੀਜੀਪੀਜ਼ ਨੂੰ ਇੱਕ ਹਫ਼ਤੇ ਦੇ ਅੰਦਰ ਹੀ ਮੀਟਿੰਗ ਕਰਨੀ ਹੋਵੇਗੀ। ਸੁਪਰੀਮ ਕੋਰਟ ਨੇ ਨਿਰਦੇਸ਼ ਦਿੱਤੇ ਨੇ ਕਿ ਐਂਬੂਲੈਂਸ ਦੇ ਜ਼ਰੂਰੀ ਸੇਵਾਵਾਂ ਦੇ ਲਈ ਰਾਹ ਖੋਲ੍ਹੇ ਜਾਣ। ਬਜ਼ੁਰਗਾਂ, ਔਰਤਾਂ ਤੇ ਵਿਦਿਆਰਥੀਆਂ ਨੂੰ ਪਰੇਸ਼ਾਨੀ ਹੋ ਰਹੀ ਹੈ, ਲਿਹਾਜ਼ਾ ਉਹਨਾਂ ਨੂੰ ਲੰਘਣ ਦਿੱਤਾ ਜਾਏ। ਮਾਮਲੇ ਦੀ ਅਗਲੀ ਸੁਣਵਾਈ ਬਾਰਾਂ ਅਗਸਤ ਨੂੰ ਹੋਵੇਗੀ। ਸੁਪਰੀਮ ਕੋਰਟ ਨੇ ਸੁਣਵਾਈ ਦੌਰਾਨ ਸਖਤ ਟਿੱਪਣੀ ਕੀਤੀ ਹੈ ਤੇ ਕਿਹਾ ਹੈ ਕਿ ਹਾਈਵੇ ਪਾਰਕਿੰਗ ਸਥਾਨ ਨਹੀਂ ਹਨ।
ਜਿਵੇਂ ਕਿ ਅਸੀਂ ਪਿਛਲੀ ਡੇਟ ਤੇ ਆਰਗੂ ਕੀਤਾ ਸੀ ਆਨਰੇਬਲ ਸੁਪਰੀਮ ਕੋਰਟ ਤੇ ਕਿ ਛੇ ਮਹੀਨੇ ਤੋਂ ਬਾਰਡਰ ਬੰਦ ਪਏ ਆ, ਲੋਕਲ ਜਨਤਾ ਸਫਰ ਕਰ ਰਹੀ ਹੈ ਤੇ ਇਹਨੂੰ ਅਸੈਂਸ਼ੀਅਲ ਤੇ ਐਮਰਜੈਂਟ ਵਹੀਕਲ ਵਾਸਤੇ ਖੋਲ੍ਹ ਦਿੱਤਾ ਜਾਵੇ। ਤੇ ਆਨਰੇਬਲ ਸੁਪਰੀਮ ਕੋਰਟ ਨੇ ਉਸ ਆਰਗੂਮੈਂਟ ਤੇ ਅੱਜ ਕੋਗਨੀਜੈਂਸ ਲੈਂਦੇ ਹੋਏ ਸਟੇਟ ਆਫ ਹਰਿਆਣਾ ਤੇ ਪੰਜਾਬ ਨੂੰ ਡਾਇਰੈਕਟ ਕੀਤਾ ਆ ਕਿ ਤੁਸੀਂ ਇੱਕ ਮੀਟਿੰਗ ਹੋਲਡ ਕਰੋ within a week from today, ਕਿ ਉਹਦੇ ਵਿੱਚ ਮੀਟਿੰਗ ਦੇ ਵਿੱਚ ਡੀਜੀਪੀ ਹਰਿਆਣਾ ਤੇ ਪੰਜਾਬ ਤੇ ਐਸਪੀ ਹਰਿਆਣਾ, ਐਸਪੀ ਅੰਬਾਲਾ ਤੇ ਪਟਿਆਲਾ ਤੇ ਉਹ ਡੀਸੀ ਅੰਬਾਲਾ ਤੇ ਪਟਿਆਲਾ ਹੋਣਗੇ, ਤੇ ਉਹ ਤੋਂ ਉਸ ਮੀਟਿੰਗ ਹੋਲਡ ਹੋਣ ਤੋਂ ਇਮੀਡੀਏਟਲੀ ਬਾਅਦ ਇਹਨੂੰ ਖੋਲ੍ਹ ਦਿੱਤਾ ਜਾਵੇ ਬਾਰਡਰ ਨੂੰ partially for the essential and the emergent vehicle। ਤੇ ਅਸੀਂ ਬੜੇ ਹੋਪਫੁਲ ਹਾਂ ਕਿ ਇਹ ਬਾਰਡਰ ਇੱਕ ਹਫ਼ਤੇ ਦੇ ਵਿੱਚ ਤਾਂ ਖੁੱਲ੍ਹ ਖੁੱਲ੍ਹ ਜਾਣਾ ਚਾਹੀਦਾ ਹੈ, ਕਿਉਂਕਿ ਆਨਰੇਬਲ ਸੁਪਰੀਮ ਕੋਰਟ ਦੇ ਉੱਤੇ ਹੁਣ ਕੋਈ ਅਥਾਰਟੀ ਨਹੀਂ ਹੈਗੀ। ਤੇ ਸੈਕਿੰਡ, ਇਹਦੇ ਵਿੱਚ ਇੱਕ ਜਿਹੜੀ ਇੰਡੀਪੈਂਡੈਂਟ ਕਮੇਟੀ ਦਾ ਗਠਨ ਕਰਾਇਆ ਗਿਆ ਸੀ to resolve the issue of farmers with the government by way of dialogue, ਤੇ ਉਹਦੇ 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 ਸਾਰੇ ਇਸ਼ੂ ਨੂੰ ਰਿਜ਼ੋਲਵ ਕਰਾਉਣ ਵਾਸਤੇ ਇੱਕ ਇੰਡੀਪੈਂਡੈਂਟ ਕਮੇਟੀ ਦਾ ਗਠਨ ਕਰਾਇਆ ਗਿਆ ਸੀ।
ਚੱਲ ਰਿਹਾ ਹੈਗਾ।
ਤੇ ਉਹਦੇ ਵਿੱਚ ਵੀ ਸੈਂਟਰ ਗਵਰਨਮੈਂਟ ਤੇ ਹਰਿਆਣਾ ਤੇ ਪੰਜਾਬ ਨੇ ਛੇ ਮੈਂਬਰਾਂ ਦੇ ਨਾਮ ਦਿੱਤੇ ਆ, ਜਿਹਦੇ ਵਿੱਚ ਇੱਕ ਤਾਂ ਸੁਰਜੀਤ ਸਿੰਘ ਆਈਏਐਸ ਆ ਕੋਈ, ਤੇ ਬਾਕੀ ਪੰਜ ਨਾਮ ਅਸੀਂ ਆਰਡਰ ਆਉਣ ਤੋਂ ਬਾਅਦ ਕਨਫਰਮ ਕਰਾ ਕਨਫਰਮ ਕਰ ਸਕਦੇ ਹਾਂ। ਤੇ ਅਸੀਂ ਬੜੇ ਹੋਪਫੁਲ ਹਾਂ ਕਿ ਇਹ ਫਾਰਮਰ ਦਾ ਇਸ਼ੂ ਵੀ ਰਿਜ਼ੋਲਵ ਇਹ ਕਮੇਟੀ ਇੱਕ ਦੋ ਮਹੀਨੇ ਦੇ ਵਿੱਚ ਕਰ ਦੂਗੀ। ਇਹ ਐਮਰਜੈਂਟ ਤੇ ਐਸੈਂਸ਼ੀਅਲ ਇਕੱਲੇ ਉੱਥੇ ਨਹੀਂ ਰਹਿਣਾ। ਤੇ ਆਨਰੇਬਲ ਸੁਪਰੀਮ ਕੋਰਟ ਨੇ ਇਹ ਵੀ ਗੱਲ ਕਹੀ ਕਿ ਡੇਲੀ ਕਮਿਊਟਰਾਂ ਜਿਹੜੇ ਜਿਵੇਂ ਸਟੂਡੈਂਟਸ ਆ, ਸਟੂਡੈਂਟ ਨਾ ਐਮਰਜੈਂਟ ਚ ਆ, ਨਾ ਐਸੈਂਸ਼ੀਅਲ ਚ ਆ, ਤੇ ਬਾਕੀ ਸਟੂਡੈਂਟਸ ਹੈਗੇ ਆ ਜਿਨ੍ਹਾਂ ਨੂੰ ਮਾਰਕੀਟ ਵੀ ਸਫਰ ਕਰ ਰਹੀ ਆ। ਅੰਬਾਲਾ ਅੰਬਾਲਾ ਦੀ ਜਿਹੜੀ ਬਿਜ਼ਨਸ ਕਲਾਸ ਆ, ਉਹ ਵੀ ਉਹਦੇ ਉੱਤੋਂ ਉਹਦੇ ਉੱਤੋਂ ਸਫਰ ਕਰ ਰਹੀ ਹੈ, ਕਿਉਂਕਿ ਉੱਥੇ ਬੜਾ ਸਾੜੀ ਦਾ ਤੇ ਹੋਰ ਕੱਪੜਿਆਂ ਦਾ ਵਪਾਰ ਆ, ਤੇ ਉਹਨਾਂ ਉਹਨਾਂ ਵਾਸਤੇ ਵੀ, ਇਹ ਸਾਰੀ ਆਮ ਜਨਤਾ ਵਾਸਤੇ ਇਹ ਖੁੱਲ ਜਾਊਗਾ, ਬਟ ਪਾਰਸ਼ਲੀ ਖੁੱਲੂਗਾ।
ਜੋ ਸ਼ੁਭਕਰਨ ਦੀ ਮੌਤ ਨੂੰ ਲੈ ਕੇ ਗਠਿਤ ਕਮੇਟੀ ਨੂੰ ਚੈਲੰਜ ਕੀਤਾ ਗਿਆ ਸੀ, ਉਸ ਤੇ ਵੀ ਵਕੀਲਾਂ ਨੇ ਸਥਿਤੀ ਸਪਸ਼ਟ ਕੀਤੀ ਹੈ।
ਸਭ ਤੋਂ ਪਹਿਲਾਂ ਪਟੀਸ਼ਨ ਹਰਿਆਣਾ ਨੇ ਪਾਈ ਸੀ ਕਿ ਜੋ ਜਸਟਿਸ ਜੈਸ਼ਰੀ ਠਾਕੁਰ ਦੀ ਜੁਡੀਸ਼ੀਅਲ ਕਮੇਟੀ ਬਣਾਈ ਗਈ ਸੀ, ਜੋ ਸ਼ੁਭਕਰਨ ਦੀ ਡੈਥ ਦੀ ਟੈਰੀਟੋਰੀਅਲ ਜੁਰਿਡਿਕਸ਼ਨ, ਉਹਦੀ ਡੈਥ ਹੋਈ ਕਿਵੇਂ, ਉਹਨੂੰ ਇਨਵੈਸਟੀਗੇਟ ਕਰ ਰਹੀ ਹੈ। ਤਾਂ ਹਰਿਆਣਾ ਗਵਰਨਮੈਂਟ ਨੇ ਇਹ ਚੈਲੰਜ ਕੀਤਾ ਸੀ ਕਿ ਇਹਦੇ ਨਾਲ ਸਾਡੀ ਪੁਲਿਸ ਦਾ ਮੋਰਾਲ ਡਾਊਨ ਹੋਊਗਾ, ਜੁਡੀਸ਼ੀਅਲ ਕਮੇਟੀ ਨਹੀਂ ਹੋਣੀ ਚਾਹੀਦੀ। ਅੱਜ ਵੀ ਤੁਸ਼ਾਰ ਮਹਿਤਾ ਸੋਲਿਸਿਟਰ ਜਨਰਲ ਸਾਹਿਬ ਵੱਲੋਂ ਇਹ ਆਰਗੂਮੈਂਟ ਰੱਖਿਆ ਗਿਆ ਕਿ ਇਹਦੇ ਨਾਲ ਪੁਲਿਸ ਦਾ ਮੋਰਾਲ ਡਾਊਨ ਹੁੰਦਾ, ਕਿ ਜੁਡੀਸ਼ੀਅਲ ਕਮੇਟੀ ਜੇ ਕੋਈ ਰਿਪੋਰਟ ਦਊਗੀ ਤਾਂ ਅੱਗੇ ਟ੍ਰਾਇਲ ਕੋਰਟਾਂ 'ਚੋਂ ਰਿਪੋਰਟ ਐਜ਼ it is ਮੰਨੀ ਜਾਊਗੀ। ਜਿਹਦੇ ਕਿ ਉਦੇ ਪ੍ਰਤਾਪ ਸਿੰਘ ਐਡਵੋਕੇਟ ਜੀ ਨੇ ਉੱਥੇ ਆਪਣੇ ਆਰਗੂਮੈਂਟਸ ਰੱਖੇ, ਜਿਹਨੂੰ ਵਿਚਾਰਦੇ ਹੋਏ, ਪੱਖ ਰੱਖਦੇ ਹੋਏ ਜੱਜ ਸਾਹਿਬ ਨੇ ਕਿਹਾ ਕਿ ਕਮੇਟੀ ਨੂੰ ਰਿਪੋਰਟ ਸਬਮਿਟ ਕਰਨ ਦਿਓ, ਜੇ ਕਮੇਟੀ ਦੀ ਰਿਪੋਰਟ ਸਾਨੂੰ ਲੱਗਦਾ ਹੋਇਆ ਕਿ ਕੁਝ ਇਲੀਗਲ ਹੈ ਜਾਂ ਕੁਝ ਗਲਤ ਹੈ ਤਾਂ ਅਸੀਂ ਫੇਰ ਵਿਚਾਰ ਕਰਾਂਗੇ। ਫਿਲਹਾਲ ਲਈ ਜੋ ਜੁਡੀਸ਼ੀਅਲ ਕਮੇਟੀ ਸ਼ੁਭਕਰਨ ਦੀ ਡੈਥ ਇਨਵੈਸਟੀਗੇਟ ਕਰ ਰਹੀ ਹੈ, ਉਹ ਬਿਲਕੁਲ ਸਹੀ ਹੈ, ਉਹ ਕਰਦੀ ਰਹੂਗੀ, ਕਿਉਂਕਿ ਉਹ ਏਡੀਜੀਪੀ ਹਰਿਆਣਾ ਤੇ ਏਡੀਜੀਪੀ ਪੰਜਾਬ, ਇੱਕ ਇੱਕ ਆਫੀਸਰ ਏਡੀਜੀਪੀ ਹਰਿਆਣਾ ਤੇ ਪੰਜਾਬ ਦਾ ਬੈਲੈਂਸ ਕਮੇਟੀ ਬਣਾਈ ਹੋਈ ਹੈ। ਉਹਨੂੰ ਹਰਿਆਣਾ ਵੱਲੋਂ ਚੈਲੰਜ ਕਰਨਾ ਇੱਕ ਤਰ੍ਹਾਂ ਦੀ ਇੱਕ ਮੂਰਖਤਾ ਦੀ ਗੱਲ ਹੈ।
ਉਧਰ ਕਿਸਾਨ ਬਾਰਡਰ ਤੇ ਇੱਕ ਲੇਨ ਖੋਲ੍ਹਣ ਨੂੰ ਲੋਕਾਂ ਦੇ ਲਈ ਸੁਖਦ ਮੰਨਦੇ ਨੇ ਤੇ ਕੋਰਟ ਦੇ ਆਰਡਰ ਨੂੰ ਮੀਟਿੰਗ ਕਰਕੇ ਵਿਚਾਰਨ ਦੀ ਗੱਲ ਆਖ ਰਹੇ ਨੇ।
दोनों मोर्चों की ओर से अभी जो जो मीडिया में आ रहा है कि सुप्रीम कोर्ट ने कुछ बातें कही हैं, अभी हमारे पास सुप्रीम कोर्ट की कोई भी रूलिंग, क्या वहाँ हुआ, कोई प्रोसीडिंग नहीं आई है। ऑफिशियली हम लोग तो इसके ऊपर दोनों फोरम पंद्रह अगस्त के बाद, क्योंकि पंद्रह अगस्त का कार्यक्रम तो अभी चल रहा है, मीटिंग करके जो उनकी प्रोसीडिंग होगी सुप्रीम कोर्ट की, उसको पढ़कर फिर असल में ऑफिशियल बोल सकेंगे भी इसमें क्या बात है, क्या नहीं है। जहां तक बात है मीडिया में आने वाली बातों का, कि दोनों डीजीपी बात करेंगे और किसी कमेटी बनाने का जिक्र हो रहा है, ये सब बातें हैं। देखिए, अगर रास्ता खुलेगा ये सभी के लिए सुखद होगा।
ਦੱਸ ਦਈਏ ਕਿ ਇਸ ਤੋਂ ਪਹਿਲਾਂ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਸ਼ੰਭੂ ਬਾਰਡਰ ਖੋਲ੍ਹਣ ਦੇ ਲਈ ਕਿਹਾ ਸੀ। ਇਸ ਦੇ ਖਿਲਾਫ ਹਰਿਆਣਾ ਸਰਕਾਰ ਸੁਪਰੀਮ ਕੋਰਟ ਚਲੀ ਗਈ। ਇਸ ਤੋਂ ਇਲਾਵਾ ਪੰਜਾਬ ਅਤੇ ਹਰਿਆਣਾ ਦੀਆਂ ਸਰਕਾਰਾਂ ਨੇ ਅੰਦੋਲਨਕਾਰੀ ਕਿਸਾਨਾਂ ਦੇ ਨਾਲ ਗੱਲਬਾਤ ਕਰਨ ਦੇ ਲਈ ਨਿਰਪੱਖ ਕਮੇਟੀ ਦੇ ਮੈਂਬਰਾਂ ਦੇ ਨਾਮ ਦਿੱਤੇ ਨੇ। ਇਸ ਕਮੇਟੀ ਦੇ ਮੈਂਬਰ ਕਿਸਾਨਾਂ ਤੇ ਕੇਂਦਰ ਸਰਕਾਰ ਦਰਮਿਆਨ ਵਿਚੋਲੇ ਵਜੋਂ ਕੰਮ ਕਰਨਗੇ। ਸਿਆਸਤਦਾਨ ਵੀ ਸੁਪਰੀਮ ਕੋਰਟ ਦੇ ਫੈਸਲੇ ਦਾ ਸਵਾਗਤ ਕਰ ਰਹੇ ਨੇ।
ਮਾਨਯੋਗ ਅਦਾਲਤ ਦਾ ਫੈਸਲਾ ਜੋ ਸ਼ੰਭੂ ਬਾਰਡਰ ਦੇ ਬਾਰੇ ਚ ਆਇਆ, ਬਹੁਤ ਹੀ ਸ਼ਲਾਘਾਯੋਗ ਕੰਮ ਆ, ਕਿਉਂਕਿ ਬੱਚਿਆਂ ਨੂੰ, ਮਹਿਲਾਵਾਂ ਨੂੰ ਉਹਨਾਂ ਲਈ ਲੇਨ ਖੋਲ੍ਹਣ ਲਈ ਕਿਹਾ ਗਿਆ ਔਰ ਬਜ਼ੁਰਗਾਂ ਲਈ। ਤੇ ਮੈਂ ਇਹ ਸਮਝਦਾ ਕਿ ਇਹ ਬਹੁਤ ਮੰਦਭਾਗੀ ਗੱਲ ਆ ਕਿ ਹੁਣ ਤੱਕ ਇਹ ਲੇਨ ਖੁੱਲ੍ਹੀਆਂ ਨਹੀਂ ਔਰ ਕਦੇ ਟ੍ਰੇਨਾਂ ਬੰਦ ਹੋ ਜਾਂਦੀਆਂ ਨੇ, ਕਦੇ ਬੰਦ ਹੋ ਜਾਂਦੇ, ਵਪਾਰ 'ਤੇ ਬਹੁਤ ਅਸਰ ਪੈ ਰਿਹਾ ਉਹ ਆਸ-ਪਾਸ।
ਅੱਜ ਸ਼ੰਭੂ ਬਾਰਡਰ ਖੋਲ੍ਹਣ ਨੂੰ ਲੈ ਕੇ ਮਾਨਯੋਗ ਸੁਪਰੀਮ ਕੋਰਟ ਦਾ ਜੋ ਫੈਸਲਾ ਆਇਆ ਹੈ, ਅਸੀਂ ਇੱਕ ਵਾਰ ਫੇਰ ਉਹਦਾ ਪੁਰਜੋਰ ਸਮਰਥਨ ਕਰਦੇ ਹਾਂ, ਕਿਉਂਕਿ ਅਸੀਂ ਸਮਝਦੇ ਹੈਗੇ ਹਾਂ ਕਿ ਇਹ ਜਿਹੜਾ ਬੈਰੀਕੇਡਿੰਗ ਕੀਤੀ ਹੋਈ ਹੈ, ਜਿਹੜਾ ਰਾਸਤਾ ਰੋਕਿਆ ਹੋਇਆ ਹੈਗਾ, ਉਹ ਹਰਿਆਣਾ ਦੀ ਸਰਕਾਰ ਵੱਲੋਂ ਰੋਕਿਆ ਹੋਇਆ ਹੈ। ਔਰ ਅਸੀਂ ਇਸ ਚੀਜ਼ ਦਾ ਵੀ ਸਮਰਥਨ ਕਰਦੇ ਹਾਂ ਜੋ ਸੁਪਰੀਮ ਕੋਰਟ ਨੇ ਡਾਇਰੈਕਸ਼ਨ ਦਿੱਤੀ ਹੈ ਕਿ ਇੱਕ ਆਜ਼ਾਦ ਕਮੇਟੀ ਬਣਾਈ ਜਾਵੇ ਜੋ ਕਿਸਾਨਾਂ ਨਾਲ ਔਰ ਬਾਕੀ ਧਿਰਾਂ ਦੇ ਨਾਲ ਗੱਲਬਾਤ ਕਰਕੇ ਇਸ ਮਸਲੇ ਨੂੰ ਹੱਲ ਕਰ ਸਕੇ, ਕਿਉਂਕਿ ਅਸੀਂ ਇਹ ਸਮਝਦੇ ਹਾਂ ਕਿਸਾਨਾਂ ਦੀ ਜਿਹੜੀਆਂ ਮੰਗਾਂ ਨੇ ਉਹ ਬਿਲਕੁਲ ਜਾਇਜ਼ ਨੇ।
ਬਹਿਰਹਾਲ ਹੁਣ ਇੱਕ ਆਜ਼ਾਦ ਕਮੇਟੀ ਬਣੇਗੀ ਜੋ ਕਿਸਾਨਾਂ ਤੇ ਕੇਂਦਰ ਦਰਮਿਆਨ ਇੱਕ ਬ੍ਰਿਜ ਦਾ ਕੰਮ ਕਰੇਗੀ। ਉਧਰ ਦੂਸਰੇ ਪਾਸੇ ਸਥਾਨਕ ਲੋਕਾਂ ਨੂੰ ਜੋ ਪਰੇਸ਼ਾਨੀਆਂ ਆ ਰਹੀਆਂ ਸਨ, ਉਸ ਦਾ ਵੀ ਇੱਕ ਹੱਲ ਸੁਪਰੀਮ ਕੋਰਟ ਦੀ ਤਰਫੋਂ ਕੱਢਿਆ ਗਿਆ ਹੈ। ਹੁਣ ਅੰਸ਼ਕ ਰੂਪ ਦੇ ਨਾਲ ਸ਼ੰਭੂ ਬਾਰਡਰ ਖੁੱਲ੍ਹੇਗਾ। ਬਾਰਡਰ ਦੇ ਦੋਹਾਂ ਪਾਸਿਓਂ ਇੱਕ ਇੱਕ ਲੇਨ ਖੋਲ੍ਹਣ ਦੇ ਹੁਕਮ ਲੱਗੇ ਨੇ। ਹੁਣ ਦੇਖਣਾ ਰਹੇਗਾ ਕਿ ਇਸ ਹੁਕਮ ਨੂੰ ਅਮਲੀ ਜਾਮਾ ਕਦੋਂ ਪਹਿਨਾਇਆ ਜਾਂਦਾ ਹੈ।